ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਅੱਜ ਇਹ ਛੋਟਾ ਜਿਹਾ ਵਲੌਗ ਆ, ਇਹ ਛੋਟਾ ਜਿਹਾ ਵਲੌਗ ਵੀ ਆ ਤੇ ਮੈਸੇਜ ਵੀ ਆ। ਤੇ ਚਲੋ ਸਾਡੇ ਵੀਡੀਓ ਪਾਉਣ ਨਾਲ ਕਿਸੇ ਦਾ ਵੀਰ ਦਾ ਭਲਾ ਹੋ ਜੇ ਤੇ ਆਪਾਂ ਨੂੰ ਹੋਰ ਕੀ ਚਾਹੀਦਾ ਵਾ। ਤੇ ਕਈਆਂ ਵੀਰਾਂ ਨੇ ਗਲਤ ਵੀ ਕਹਿਣਾ ਵਾ ਤੇ ਕਈਆਂ ਨੇ ਚੰਗਾ ਵੀ ਕਹਿਣਾ ਵਾ। ਚਲੋ ਬਾਕੀ ਇਹ ਵਾ ਕਿ ਸਾਡੇ ਵੀਡੀਓ ਪਾਉਣ ਨਾਲ ਕਿਸੇ ਦੀ ਲਾਈਫ ਸੈੱਟ ਹੁੰਦੀ ਹੈ। ਤੇ ਚਲੋ ਆਓ ਫਿਰ ਕਰਦੇ ਹਾਂ ਛੋਟੀ ਜਿਹੀ ਵੀਡੀਓ ਦੀ ਸ਼ੁਰੂਆਤ। ਸਕੂਟਰੀ ਲਾਇਆ ਇੱਥੇ, ਉਹ ਬੂਹਾ ਬੰਦ ਆ ਤੇ ਤੈਨੂੰ ਵਿਚਾਰੇ ਨੂੰ ਕਹਿਣ ਡੇ ਆ ਜਾ। ਬੂਹਾ ਬੰਦ, ਗੇਟ ਬੰਦ। ਹਾਂਜੀ, ਟਿੰਕਲ ਆਇਆ ਹੈ।
ਆਪਾਂ ਵੀ 24 ਘੰਟੇ ਉੱਥੇ ਅੱਗ ਸੇਕਦੇ ਰਹਿੰਦੇ ਦੁਕਾਨ ਤੇ।
ਇਹਨੂੰ ਉਡੀਕਣ ਡੇ ਸੀ ਵੀਰ ਨੂੰ। ਇਹ ਆਪਣੇ ਨਾਲ ਕੰਮ ਕਰਦਾ ਵਿਚਾਰਾ ਵੀਰ। ਹੋਰ ਚੰਗਾ?
ਨਹੀਂ, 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 ਪਾਣੀ।
ਹੁਣ ਠੰਡ ਚ ਮਾਰਨਾ ਵਿਚਾਰੇ ਨੂੰ ਪਾਣੀ।
ਨਾ ਭਰਾ। ਹੋਰ ਸੁਣਾ?
ਵਧੀਆ, ਵਧੀਆ ਬਈ, ਵਧੀਆ, ਸਭ ਠੀਕ ਠਾਕ।
ਆ ਇੱਥੇ?
ਮੰਮੀ ਅੰਦਰ ਸੁੱਤੇ ਰਜਾਈ ਚ ਵੜੇ ਆ, ਸੁੱਤੇ ਨਹੀਂ ਗੇ, ਰਜਾਈ ਚ ਹੀ ਆ, ਲੰਮੇ ਪਏ। ਠੰਡ ਬੜੀ ਆ। ਹੋਰ ਸੁਣਾ, ਕਿਵੇਂ ਘਰ ਬਾਰ? ਠੀਕ ਆ ਸਾਰੇ?
ਵਧੀਆ।
ਕਾਇਮ। ਠੰਡ ਹੀ ਬੜੀ ਕਰਤੀ ਤੂੰ।
ਠੰਡ ਆ ਭਾਈ, ਅੱਜ ਧੁੰਦ ਨਹੀਂ ਪਈ, ਉਹ ਤਾਂ ਸ਼ਨੀਵਾਰ ਵੇਖਣ ਵਾਲੀ ਸਨੋ ਬਹੁਤ, ਜਿੱਦਾਂ ਸਨੋ ਪੈਣ ਡਈ ਹੁੰਦੀ ਨਹੀਂ।
ਆਹੋ, ਮੈਂ ਪਰਸੋਂ ਜ਼ਿਆਦਾ ਸੀ।
ਪਰਸੋਂ ਆ ਸ਼ਨੀਵਾਰ ਉਹੀ।
ਸ਼ਨੀਵਾਰ ਜ਼ਿਆਦਾ ਹੈ।
ਮੈਂ ਆਇਆ ਨਾ ਅੰਮ੍ਰਿਤਸਰੋਂ ਆਇਆ, ਆ ਗਿਆ 6-7 ਵਜੇ ਨਾਲ ਆ ਗਿਆ ਤੇ ਬਾਅਦ ਚ।
ਚਾਹ ਬਣਾਓ ਮੇਰੇ ਮੁੰਡੇ ਵਾਸਤੇ। ਵਧੀਆ ਜੀ, ਚਾਹ ਬਣਾਓ ਤੇ ਨਾਲ ਘੁੱਟ ਮੈਨੂੰ ਮਿਲ ਜੂ ਇਸੇ ਬਹਾਨੇ। ਹੈਂ ਟਿੰਕਲ, ਤੇਰੇ ਬਹਾਨੇ ਮੈਨੂੰ ਮਿਲ ਜੂ। ਟਿੰਕਲ ਗਜਰੇਲਾ ਨਹੀਂ ਖਾਣ ਡਿਆ।
ਨਾ ਭਰਾ।
ਮੇਰਾ ਵੀਰ ਆ ਵਿਚਾਰਾ, ਇਹ ਬੜਾ ਹੀਰਾ ਬੰਦਾ ਇਹ ਵੀ, ਲੱਕੜ ਦਾ ਕੰਮ ਕਰਦਾ ਵੀ। ਅੱਗ ਸੇਕ ਤੇ ਗਜਰੇਲਾ ਖਾ ਤੂੰ, ਤੇ ਫਿਰ ਕਰਦੇ ਆਂ ਤੇਰੇ ਬਾਰੇ ਗੱਲ ਵੀ।
ਕੋਈ ਗੱਲ ਨਹੀਂ।
ਹਾਂਜੀ, ਤੇ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ, ਤੁਹਾਡੀ ਸਾਰਿਆਂ ਦੀ ਆਪਾਂ ਨੂੰ ਹੈਲਪ ਦੀ ਜ਼ਰੂਰਤ ਵਾ, ਖਾਸ ਕਰਕੇ ਆਹ ਵੀਰ ਨੂੰ, ਕਿਉਂਕਿ ਗੱਲਾਂ ਦੇ ਵਿੱਚੋਂ ਗੱਲਾਂ ਨਿਕਲਦੀਆਂ ਜਦੋਂ ਬੰਦਾ ਜਿਵੇਂ ਹੈ ਨਾ ਮਾਂ ਪਿਓ ਸਿਰ 'ਤੇ ਹੋਣ ਤੇ ਬੜਾ ਕੁਛ ਸੋਚਣਾ ਪੈਂਦਾ ਵਾ। ਤੇ ਇਹ ਵੀਰ ਦੀ ਮੰਮੀ ਸਿਰ 'ਤੇ ਨਹੀਂ ਹੈਗੀ ਹੈ ਨਾ, ਤੇ ਉਹਦੇ ਕਰਕੇ ਅਸਲ 'ਚ ਇਹਦੀ ਵਿਆਹ ਦੀ ਗੱਲ ਵਿਚਾਰੇ ਦੀ, ਤੇ ਵਿਆਹ ਦੇ ਚੱਕਰ ਦੇ ਵਿੱਚ ਇਹ ਵੀਰ ਦਾ ਅਸੀਂ ਵਿਆਹ, ਮੈਂ ਕਿਹਾ ਚਲੋ ਹੋ ਜੇ ਤੇ ਚੰਗਾ, ਕਿਉਂਕਿ ਘਰ ਦੇ ਵਿੱਚ ਇਹਦਾ ਬਾਪੂ ਆ, ਇਹ ਆ, ਤੇ ਬਾਕੀ ਚਲੋ ਭੈਣਾਂ ਅਸੀਂ ਦੋ ਵਿਆਹੀਆਂ, ਤੇ ਹੁਣ ਇਹਦਾ ਘਰ ਦਾ ਮਸਲਾ ਥੋੜ੍ਹਾ ਜਿਹਾ ਵਿਗੜ ਗਿਆ ਵਿਚਾਰੇ ਦਾ, ਕਿਉਂਕਿ ਮੰਮੀ ਮਾਂ ਪਿਓ ਤੋਂ ਬਗੈਰ ਤੁਹਾਨੂੰ ਪਤਾ ਕੋਈ ਨਹੀਂ, ਹੀਲਾ ਕੋਈ ਵੀ ਨਹੀਂ ਕਰਦਾ। ਬੜਾ ਕੁਛ ਸੋਚਦਾ ਮਾਂ ਪਿਓ ਆਪਣੇ ਧੀ ਪੁੱਤਰ ਵਾਸਤੇ ਕਿ ਚਲੋ ਮੇਰਾ ਪੁੱਤ ਅੱਗੇ ਵਧੇ, ਚਾਹੇ ਕੁਛ ਕਰੇ, ਹੈ ਨਾ। ਇਹਦੇ ਰਿਸ਼ਤੇ ਦੀ ਗੱਲਬਾਤ ਅਸੀਂ ਕਰਨੀ ਤੇ ਨਹੀਂ ਚਾਹੁੰਦੇ, ਪਰ ਕੋਈ ਚੱਕਰ ਹੀ ਇਹੋ ਜਿਹਾ ਬਣਿਆ ਕਿ ਸਾਨੂੰ ਕਰਨੀ ਪੈਣੀ ਆ। ਤੇ ਬਾਕੀ ਗੱਲਾਂ ਕਰਨ ਵਾਲਿਆਂ ਨੇ ਗੱਲਾਂ ਕਰੀ ਜਾਣੀਆਂ ਕਿ ਇੱਦਾਂ ਦੀਆਂ, ਇਹ ਵਲੋਗ ਕਿਉਂ ਬਣਾਇਆ, ਇਹ ਕਿੱਦਾਂ ਇਹ, ਕਿਉਂਕਿ ਇਹ ਵੀਰ ਦੇ ਕਹਿਣ 'ਤੇ ਚਲੋ ਇਹਦੇ ਘਰਦਿਆਂ ਨੇ ਵੀ ਕਿਹਾ ਸੀ ਕਿ ਚਲੋ ਜੇ ਵੀਰ ਦਾ ਰਿਸ਼ਤਾ ਹੋ ਜੇ ਤੇ ਚੰਗਾ। ਇਹ ਵੀ ਰਾਮਗੜ੍ਹੀਆ, ਆਪਣੀ ਕਾਸਟ ਦਾ ਹੀ ਆ, ਤੇ ਵੀਰ ਦੀ ਉਮਰ ਹੈਗੀ ਤੇ 28-30 ਸਾਲ। ਤੇ ਆਪਾਂ ਨੂੰ ਘਰੇਲੂ ਕੁੜੀ ਦੀ ਜ਼ਰੂਰਤ ਹੈ ਕਿ ਚਲੋ ਘਰ ਦਾ ਕੰਮ ਕਾਰ, ਵਿਚਾਰੇ ਦਾ ਘਰ ਵੀ ਚਲੋ ਬਣਿਆ ਬੜਾ ਵਧੀਆ। ਤੇ ਵਿਚਾਰੇ ਨੂੰ ਇਹ ਵਾ ਕਿ ਇੰਨਾ ਵੀ ਨਹੀਂ ਹੈ ਕਿ ਬਿਲਕੁਲ, ਪਰ ਇਹ ਵਾ ਕਿ ਰੋਟੀ ਪਾਣੀ ਦਾ ਬੜਾ ਬੜਾ ਔਖਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ। ਹਰ ਘਰ ਦੇ ਵਿੱਚ ਕੋਈ ਵੀ, ਜਿੰਨੇ ਵੀ ਆਪਣੇ ਰਿਸ਼ਤੇਦਾਰ ਵੀ ਹੋਣ ਭਾਵੇਂ, ਤੇ ਕੋਈ ਨਹੀਂ ਲਾਗੇ ਖੜ੍ਹਦਾ ਔਖੇ ਟਾਈਮ ਵੇਲੇ, ਹੈ ਨਾ। ਤੇ ਇੱਥੋਂ ਬਿਹਤਰ ਵਾ ਕਿ ਚਲੋ ਅਸੀਂ ਛੋਟੀ ਜਿਹੀ ਵੀਡੀਓ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਚੰਗਾ ਕੋਈ ਰਿਸ਼ਤਾ ਹੋਵੇ ਤੇ ਚਲੋ ਇਹ ਵੀਰ ਦਾ ਘਰ ਵਸ ਜੇ ਤੇ ਸਾਡੇ ਵਾਸਤੇ ਹੋਰ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ। ਤੇ ਇਹ ਵੀਰ ਨੂੰ 3-4 ਕਿੱਲੇ ਆਉਂਦੇ, ਤਿੰਨ?
ਚਾਰ ਆਉਂਦੇ।
4 ਕਿੱਲੇ ਆਉਂਦੇ ਵੀਰ ਨੂੰ, ਮਤਲਬ ਪੈਲੀ ਬੰਨਾ ਵੀ ਹੈਗਾ। ਇਹ ਵੀ ਛੋਟੀ ਜਿਹੀ ਵਿੱਚ ਇਹ ਵੀ ਗੱਲ ਸੀ ਕਿ ਪਹਿਲਾਂ ਵੀਰ ਦਾ ਰਿਸ਼ਤਾ ਹੋਇਆ ਵੀ ਹੋਇਆ ਹੀ ਹੋਇਆ ਵੀ, ਉਹ ਵਿਆਹ ਕਾਹਦਾ ਹੋਇਆ ਸੀ, ਲੇਕਿਨ ਉਹਨਾਂ ਨੇ ਮਤਲਬ ਸੌਦੇਬਾਜ਼ੀ ਕੀਤੀ ਇੱਕ ਹਿਸਾਬ ਦੀ, ਹੈ ਨਾ। ਇਹ ਵੀਰ ਨੇ ਸਾਰਾ ਖਰਚਾ ਆਪਣੇ ਸਿਰ 'ਤੇ ਕੀਤਾ ਸੀ, ਪਰ ਉਹ ਸਿਰੇ ਨਹੀਂ ਚੜ੍ਹਿਆ ਵਿਆਹ। ਉਹ ਵੀਰ ਨੇ ਸਾਰਾ ਖਰਚਾ ਤੇ ਇਹਨੇ ਆਪਣੇ ਸਿਰ 'ਤੇ ਸਾਰਾ ਕੀਤਾ, ਉਹਨਾਂ ਦਾ ਵੀ ਖਰਚਾ ਸਗੋਂ ਵਿਚਾਰੇ ਵੀਰ ਨੇ ਆਪ ਆਪ ਹੀ ਕੀਤਾ ਹੈ, ਆਪਣੇ ਸਿਰੋਂ ਹੀ ਸਾਰਾ ਕੀਤਾ ਹੈ, ਹੈ ਨਾ। ਇੱਦਾਂ ਹੀ ਨਾ?
ਆਪ ਕੀਤਾ ਸਭ ਕੁਛ।
ਵਿਚਾਰੇ ਨੇ ਸਾਰਾ ਕੀਤਾ ਤੇ ਪਰ ਉਹ ਉਹਨਾਂ ਦੇ ਜਿਵੇਂ ਇਹਨਾਂ ਦਾ ਕਾਰੋਬਾਰ ਹੀ ਬਣਿਆ ਹੁੰਦਾ ਬਿਜ਼ਨਸ, ਜਿਵੇਂ ਮੈਰਿਜ ਬਿਊਰੋ ਵਾਲਾ, ਸਾਰਿਆਂ ਨੂੰ ਨਹੀਂ ਮੈਂ ਕਹਿਣ ਡਿਆ, ਸਾਰੇ ਮੈਰਿਜ ਬਿਊਰੋ ਵਾਲੇ ਨਹੀਂ ਮਾੜੇ ਹੁੰਦੇ, ਪਰ ਇਹ ਕੁਝ ਇਹੋ ਜਿਹੇ ਹੈਗੇ ਜਿਹਦੇ ਕਰਕੇ ਵੀਰ ਦੀ ਜ਼ਿੰਦਗੀ ਖਰਾਬ ਹੋ ਗਈ।
ਰੋਟੀ ਪਾਣੀ ਸਭ।
ਤੇ ਉਸ ਦੇ ਚੱਕਰ ਦੇ ਵਿੱਚ ਆਪਾਂ ਵੀਡੀਓ ਬਣਾਈ ਆ। ਤੇ ਜੇ ਕੋਈ ਰਿਸ਼ਤਾ, ਜਿਵੇਂ ਕੋਈ ਵੀਰ ਦੀ ਹੈਲਪ ਹੋ ਜਾਏ ਤੇ ਇਸ ਤੋਂ ਵੱਡੀ ਕਿਹੜੀ ਗੱਲ ਆ। ਤੇ ਬਾਕੀ ਮੇਰਾ ਵੀਰ ਜੇ ਕੋਈ ਸਾਡੀ ਵੀਡੀਓ ਸੁਣਦਾ ਜਾਂ ਕੋਈ ਜਾਣਦਾ, ਜਿਵੇਂ ਕੋਈ ਰਿਸ਼ਤੇ ਕਰਾਉਂਦਾ ਹੋਵੇ ਚਾਹੇ ਕੁਛ, ਹੈ ਨਾ, ਉਸ ਹਿਸਾਬ ਨਾਲ ਵੀਰ ਦੀ ਹੈਲਪ ਕੀਤੀ ਜਾਵੇ। ਵਿਆਹ ਤੁਹਾਨੂੰ ਅੱਗੇ ਵੀ ਦੱਸਿਆ ਕਿ ਇਸ ਹਿਸਾਬ ਨਾਲ ਹੋਇਆ ਕਿ ਸੌਦੇਬਾਜ਼ੀ ਕੀਤੀ ਗਈ। ਤੇ ਚਲੋ ਮਤਲਬ ਵੀਰ ਦੀ ਜ਼ਿੰਦਗੀ ਖਰਾਬ ਹੋ ਗਈ ਆ। ਤੇ ਬਾਕੀ ਚਲੋ ਜੇ ਕੋਈ ਰਿਸ਼ਤਾ ਵਧੀਆ ਕਰਾਉਣ ਵਾਲਾ ਕੋਈ ਹੋਵੇ ਤੇ ਮੇਰੇ ਨੰਬਰ 'ਤੇ ਚਾਹੇ ਮੈਸੇਜ ਕਰੇ। ਇਹਨਾਂ ਦਾ ਮੈਂ ਨੰਬਰ ਵਗੈਰਾ ਸਭ ਕੁਝ ਤੁਹਾਨੂੰ ਦੇ ਦਾਂਗਾ, ਜਿਨ੍ਹਾਂ ਦੇ ਘਰ ਵੇਖਣਾ ਕਿੱਦਾਂ ਵਾ, ਘਰ ਵੀਰ ਦਾ ਵੀ ਵਧੀਆ ਬਣਿਆ ਵਾ। ਜੇ ਕਿਸੇ ਨੇ ਇਹਦੇ ਘਰ ਦੀ ਵੀ ਗੱਲ, ਘਰ ਵੇਖਣਾ ਹੋਵੇ, ਚਾਹੇ ਕੋਈ ਗੱਲਬਾਤ ਚੰਗੀ ਤਰੀਕੇ ਨਾਲ ਕਰਨੀ ਸੁਣਨੀ ਹੋਵੇ, ਮੈਂ ਵੀਰ ਦਾ ਨੰਬਰ ਕਨੈਕਟ ਕਰ ਦਾਂਗਾ ਸਾਰਾ ਜੋ ਵੀ ਆ। ਠੀਕ ਜੀ। ਚਲੋ ਕਿਸੇ ਦਾ ਘਰ ਵਸ ਜੇ, ਆਪਾਂ ਨੂੰ ਹੋਰ ਕੀ ਚਾਹੀਦਾ। ਤੇ ਦੱਸਿਓ ਮੇਰਾ ਵੀਰ ਫਿਰ ਜ਼ਰੂਰ, ਤੇ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ ਜਿਵੇਂ ਕੋਈ ਰਿਸ਼ਤੇ ਕਰਾਉਂਦਾ ਹੋਵੇ, ਜੇ ਕੋਈ ਰਿਸ਼ਤਾ ਜੇ ਕੋਈ ਲੋੜ ਹੋਵੇ, ਜਿਵੇਂ ਹੈ ਨਾ ਹੁੰਦਾ ਹੀ ਆ ਕੋਈ ਨਾ ਕੋਈ ਗਰੀਬ ਮਾਤੜ ਵਿਚਾਰਾ, ਜਿਵੇਂ ਸਾਡੇ ਵਰਗਾ ਜਿਵੇਂ ਹੁੰਦਾ ਹੀ ਆ ਨਾ, ਜਿਵੇਂ ਲੋੜ 'ਚ ਕਿਸੇ ਨੂੰ ਹੋਵੇ ਤੇ ਵੀਰ ਇਹ ਕਰੇ ਕੋਈ ਕਮੈਂਟ ਜ਼ਰੂਰ ਕਰੇ, ਆਪਾਂ ਰਿਸ਼ਤਾ ਮਤਲਬ ਵੀਰ ਦਾ ਘਰ ਮੈਂ ਨਾ ਵਸ ਜੇ, ਸੋਹਣੀ ਗੱਲ ਵਾ। ਤੇ ਬਾਕੀ ਚਲੋ ਜੋ ਪਰਮਾਤਮਾ ਕਰਦਾ। ਜ਼ਰੂਰ ਦੱਸਿਓ, ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ ਤੇ ਮੈਂ ਵੀਰ ਦਾ ਨੰਬਰ, ਐਡਰੈਸ ਵਗੈਰਾ ਸਭ ਕੁਝ ਤੁਹਾਨੂੰ ਸ਼ੇਅਰ ਕਰ ਦਾਂਗਾ। ਤੇ ਜੇ ਕਿਸੇ ਨੇ ਇਨਕੁਆਇਰੀ ਪੂਰੀ ਕਰਨੀ ਹੋਵੇ ਜਾ ਕੇ ਮੇਰਾ ਵੀਰ ਦੇ ਘਰ ਦੇ ਵਿੱਚ ਜਾ ਕੇ ਜਿਵੇਂ ਪੁੱਛ ਗਿੱਛ, ਕਿਉਂਕਿ ਹਰ ਕਿਸੇ ਨੇ ਕਰਨੀ ਹੈ, ਪੁੱਛ ਗਿੱਛ ਕਰਕੇ ਤੇ ਮੇਰਾ ਵੀਰ, ਠੀਕ ਹੈ, ਪੁੱਛ ਕੇ ਬਾਅਦ ਮੈਂ ਐਡਰੈਸ ਵੀ ਦੇ ਦਾਂਗਾ, ਨੰਬਰ ਵੀ ਵੀਰ ਦਾ ਦੇ ਦਾਂਗਾ। ਠੀਕ ਹੈ, ਓਕੇ ਜੀ।
ਜ਼ਿਆਦਾ ਵਧੀਆ। ਹੁਣੇ ਸ਼ਹਿਰੋਂ ਆਇਆ ਮੈਂ।
ਵੋਮਟਿੰਗ ਆ ਰਹੀਆਂ।
ਠੰਡ ਬਹੁਤ ਜ਼ਿਆਦਾ, ਇੱਧਰ ਕਿਰਨ ਵੀ ਠੀਕ ਨਹੀਂ ਤੇ ਸਬਜ਼ੀ ਸੁਬਜ਼ੀ ਮੈਂ ਕਿਹਾ ਬਣਾ ਲਈਏ ਟਾਈਮ ਨਾਲ ਹੀ। ਮੈਂ ਗਿਆ ਸੀ ਪਲਾਟ 'ਚ, ਹੁਣੇ ਮਿਸਤਰੀ ਉੱਥੇ ਲੱਗੇ ਨੇ ਕੱਲ੍ਹ ਪਰਸੋਂ ਦੇ, ਕੱਲ੍ਹ ਦੇ ਲੱਗੇ ਵੈਸੇ, ਕਿ ਅੱਜ ਲੱਗੇ? ਕੱਲ੍ਹ ਲੱਗੇ ਸੱਚ, ਕੱਲ੍ਹ ਦੇ ਲੱਗੇ ਨੇ। ਤੇ ਉਹ ਇੱਕ ਦੋ ਟੀਨਾਂ ਟੁੱਟ ਗਈਆਂ ਉੱਥੇ ਤੇ ਉਹ ਉਹਦੀ ਰਿਪੇਅਰ ਜੀ ਕਰਨ ਡੇ, ਨਾਲੇ ਜਿੱਥੇ ਥੋੜ੍ਹਾ ਬਹੁਤ ਕੰਮ ਰਿਪੇਅਰਿੰਗ ਦਾ ਉਹ ਕਰਨ ਡੇ ਜੇ। ਤੇ ਬਾਕੀ ਜੋ ਪਰਮਾਤਮਾ ਕਰੂ ਆਪੇ ਹੋ ਜਾਣੇ ਸਹਿ ਸਹਿ ਸਾਰੇ ਕੰਮ।
ਖਾਣੀ ਰੋਟੀ ਤੇ ਹੈਲਪ ਕਰਾਉਣੀ ਪੈਣੀ।
ਖਾਣੀ ਰੋਟੀ ਤੇ ਕਹਿੰਦੇ ਹੈਲਪ ਕਰਾਉਣੀ ਪੈਣੀ। ਵੈਸੇ ਇੱਦਾਂ ਹੁੰਦੀ ਤੁਹਾਡੇ ਨਾਲ ਵੀ ਇੱਦਾਂ ਹੁੰਦੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀ ਕਿਰਨ ਕਹਿੰਦੀ ਮੈਂ ਹੁਣ ਨਵੇਂ ਤਰੀਕੇ ਨਾਲ ਸਬਜ਼ੀ ਲੱਗੀ ਬਣਾਉਣ। ਆ ਪਨੀਰ ਮੰਗਾ ਲਿਆ ਅੱਧਾ ਕਿਲੋ।
ਨਵੇਂ ਤਰੀਕੇ ਨਾਲ।
ਚਲੋ
ਵੇਖਿਆ, ਅੱਜ ਨਵੇਂ ਤਰੀਕੇ ਨਾਲ ਬਣਾਉਣੀ ਦਾਦੀ।
ਕਟਿੰਗ ਹੋ ਰਿਹਾ ਪਨੀਰ।
ਕਟਿੰਗ ਕੱਟ ਕੇ।
ਆ ਵੀ ਬਦਲ ਲੈਣੀ ਸੀ ਟੋਪੀ ਵੀ ਕਿਤੇ ਹੈਂ।
ਇਹ ਟੋਪੀ ਬੰਨਣੀ, ਨਿੱਘੀ ਟੋਪੀ ਲਵਾ।
ਤੇ ਚਾਹ ਬਣ ਗਈ। ਲਓ ਜੀ, ਅੱਗ ਆਪਾਂ ਬਾਲੀ ਅੱਗ ਸੇਕਣ ਵਾਸਤੇ। ਚਲੋ ਗਜਰੇਲਾ ਬਣਾ ਲਈਏ ਫਿਰ। ਓਹੋ,
ਮੈਨੂੰ ਹੁਣ ਉੱਤੇ ਰੱਖ ਦੋ, ਚੁੱਕ ਕੇ ਕੜਾਹੀ ਨੂੰ, ਗਰਮ ਬੜੀ ਹੈ।
ਚੱਲ ਫੜ ਉੱਧਰੋਂ। ਚਲੋ ਗਾਜਰਾਂ ਪਾਤੀਆਂ। ਐ ਵੀ ਲੱਕੜਾਂ ਕਿੰਨੀਆਂ ਆਪਾਂ ਪਾਟ ਪੂਟ ਲਈਆਂ। ਆਹ ਲੱਕੜ ਕੱਚੀ ਨੇ, ਧੂੰਆਂ ਪਾ ਦੇਣਾ ਬਹੁਤ, ਇਹ ਨਹੀਂ ਲਾਉਣੀ ਆਪਾਂ। ਹਾਂਜੀ, ਮੰਮੀ ਕਹਿੰਦੇ ਕੱਚੀ ਨਾ ਲੱਕੜ ਡਾਇਓ। ਅੱਜ ਖੋਏ ਵਾਲਾ ਬਣੂਗਾ, ਖੋਏ ਵਾਲਾ, ਖੋਏ ਵਾਲਾ ਗਜਰੇਲਾ।
ਵਧੀਆ ਟੇਸਟ।
ਹੈਂ, ਮਸਾਲੇਦਾਰ ਥੋੜ੍ਹੀ ਹੈ।
ਵਿੱਚ ਗਜਰੇਲੇ ਚ ਉਹ ਨਾ ਪਾ ਦੀ, ਨਮਕ ਪਾ ਦਿੰਨੇ, ਲੂਣ ਵਾਲਾ ਬਣ ਜੂ।
ਮਸਾਲਾ ਨਹੀਂ ਫਿਰ ਪਿਆ ਰਹਿੰਦਾ ਚੁੱਲ੍ਹੇ ਤੇ ਹੀ, ਖਾਣਾ ਕਿੰਨੇ ਫਿਰ?
ਹਾਂ, ਗਜਰੇਲਾ ਹੋਣਾ ਚਾਹੀਦਾ।
ਹੁੰਦਾ ਹੁੰਦਾ, ਪਤਾ ਨਹੀਂ, ਅੱਜ ਤੱਕ ਤਾਂ ਸੁਣਿਆ ਨਹੀਂ।
ਫਿਰ ਵਿੱਚ ਮਿਰਚ ਵੀ ਪਾ ਦਈਏ।
ਹੋ ਗਿਆ ਗਜਰੇਲਾ।
ਆਹੋ, ਦੇ ਦੇ ਮਫਰਲ ਹੀ ਆਪਾਂ।
ਇਹਦਾ ਪਾਣੀ ਸੁਕਾ ਲਿਆ, ਇਹਨੂੰ ਕੱਢ ਲਿਆ ਇਹਦੇ ਵਿੱਚ ਬਾਹਰ। ਹਾਂਜੀ, ਕੋਈ ਪਾਉਣਾ ਹੈ ਨਹੀਂ ਮਫਲਰ ਮੰਗ, ਟੋਪੀ ਲਾ ਲਓ ਆਪਣੀ।
ਮਫਰਲ ਦਓ।
ਹੈਂ
ਹਾਏ।
ਵੀ ਅੱਗ ਬਲਣ ਡਈ, ਗਾਜਰਾਂ ਕੱਢ ਲਈਆਂ, ਤਿਆਰ ਹੋ ਗਈਆਂ। ਹੁਣ ਇਹ 'ਚ ਪਾਵਾਂਗੇ ਪਾਣੀ। ਪਾਣੀ ਪਾਉਣਾ, ਦੁੱਧ, ਦੁੱਧ ਪਾਉਣਾ ਸੱਚ। ਅੱਗ ਸੇਕ ਲਓ, ਠੰਡ 'ਚ ਅੱਗ ਹੀ ਸੇਕਣੀ, ਹੋਰ ਕੀ ਕਰਨਾ। ਲਓ ਜੀ, ਅਮੁਲ ਦੁੱਧ ਪਾਓ ਕੜਾਹੀ 'ਚ ਫਿਰ, ਫੜੋ। अमूल दूध पीता है इंडिया। ਚਲੋ।
ਪਾ ਦੋ, ਪਾ ਦੋ। ਖੋਲ ਦੇ, ਖੋਲ ਦੇ, ਜੋ ਖੋਲ ਦੇ।
ਉੱਤੇ ਨਾ ਪਵਾ ਲਈ ਦੁੱਧ।
ਪੈ ਵੀ ਗਿਆ।
ਚੱਲ ਕੋਈ ਨਹੀਂ।
ਪਤਾ ਨਹੀਂ ਕਹਿਣਗੇ ਪਾਣੀ ਪੈ ਗਿਆ ਵਾ।
ਪਾ ਦੋ, ਪਾ ਦੋ। ਲਓ, 2 ਕਿਲੋ ਦੁੱਧ ਪਾਤਾ ਸੀ ਵਿੱਚ ਇਹਦੇ। ਚਲੋ ਵੀ। ਪਾਤਾ, 2 ਕਿਲੋ ਪਾਇਆ ਨਾ?
ਉਹ ਨੀ। ਆਹੋ।
2 ਕਿਲੋ ਦੁੱਧ ਪਾਤਾ।
ਕੜਛੀ ਆ।
ਇਹ ਵੀ ਸੁੱਟ ਦੇਣਾ ਹੁਣ ਕਿ ਰੋਕ ਕੇ?
ਹੈਂ? ਨਹੀਂ, ਉਹ ਇਹ ਥੋੜਾ ਜਿਹਾ ਸੁੱਟਣਾ।
ਠਹਿਰ ਕੇ।
ਇਹਦਾ ਪਹਿਲਾਂ ਉਹ ਬਣਾਉਣਾ ਨਾ ਖੋਇਆ ਜਿਹਾ।
ਇਹਦਾ ਖੋਇਆ ਵੇਖੋ ਨਿਕਲਦਾ ਗਿਆ। ਉਦਣ ਆਪਾਂ ਕੱਢਿਆ ਸੀ 2 ਕਿਲੋ ਦੁੱਧ ਦਾ, ਵੈਸੇ ਕੌਲੀ ਕੁ ਨਿਕਲ ਆਇਆ ਸੀ। ਇਹ ਹੈਗਾ ਦੂਜਾ, ਉਹ ਆਪਾਂ ਡੇਅਰੀ ਤੋਂ ਲਿਆਂਦਾ ਸੀ, ਇਹ ਪੈਕਟ ਵਾਲਾ ਲਿਆਂਦਾ।
ਅੱਗ ਹੁਣ ਘੱਟ ਹੀ ਰੱਖੀ ਹੈ ਨਾ। ਏਦਾਂ ਹਿਲਾਈ ਜਾਣਾ।
ਇੱਕ ਵਾਰੀ ਮੰਗਣ ਗਏ, ਮੁੜ ਕੇ ਨਹੀਂ ਗਏ।
ਤੇ ਜੇ ਮੁੰਡੇ ਲੋਹੜੀ ਮੰਗਣ ਜਾਂਦੇ, ਉਹ ਆਹ ਬੜਾ ਬੋਲਦੇ, ਇਹ ਆਖੋ ਮੁੰਡੇ ਵਰਗੇ ਹਨਾ, ਸਾਨੂੰ ਬੋਲਦੇ ਹੁੰਦੇ, ਇਹ ਮੈਂ ਸੁਣਿਆ ਵਾ।
ਆਹੋ, ਆਉਂਦੇ ਹੁੰਦੇ ਆ, ਅੱਗੇ ਅੱਜ ਵੀ ਆਏ ਲੋਹੜੀ ਮੰਗਣ।
ਮਾਈ ਦਾ ਏਦਾਂ ਪਤਾ ਨੀ ਕੀ ਗਏ ਗੀਸਾ ਪਾਟਾ ਏਦਾਂ ਨਹੀਂ ਨਹੀਂ, ਝਾਟਾ ਨੀ।
ਮਾਈ ਦਾ ਝਾਟਾ ਪਾਟਾ ਕਹਿੰਦੇ।
ਆਖੋ ਮੁੰਡੇ ਦਾ ਗਾੜੀ ਪਤਾ ਨੀ ਕੀ ਕਹਿੰਦੇ ਸੀ।
ਚਲੋ ਕੋਈ ਨਹੀਂ, ਆਉਂਦੇ ਆਉਂਦੇ ਲੋਹੜੀ ਮੰਗਣ ਫਿਰ ਤੈਨੂੰ।
ਚੇਤਾ ਹੀ ਨਹੀਂ।
ਅੱਜ ਆਏ ਇੱਕ ਦੋ ਜਾਣੇ। ਲੋਹੜੀ ਮੰਗਣਾ ਵੀ ਰੀਤੀ ਰਿਵਾਜ ਆ, ਹੁਣ ਤੇ ਚਲੋ ਖਤਮ ਹੀ ਹੁੰਦਾ ਜਾਂਦਾ ਵੈਸੇ। ਪਹਿਲਾਂ ਪਿੰਡਾਂ ਦੇ ਵਿੱਚ ਬਹੁਤ ਕਰਦੇ ਹੁੰਦੇ ਸੀ ਨਾ, ਲੋਹੜੀ ਮੰਗਦੇ, ਛੋਟੇ ਨਿਆਣੇ, ਸਿਆਣੇ ਵੀ ਆਉਂਦੇ ਹੁੰਦੇ ਪਹਿਲਾਂ, ਸਿਆਣੇ ਬੱਚੇ ਵੀ ਆਉਂਦੇ ਸੀ ਲੋਹੜੀ ਲਾੜੀ ਮੰਗਣ। ਤੇ ਹੁਣ ਤੇ ਚਲੋ ਸਾਰਾ ਕੰਮ ਹੀ ਖਤਮ ਹੋ ਗਿਆ। ਲੋਕਾਂ ਨੂੰ ਸੰਗ ਸ਼ਰਮ ਹੀ ਮਾਰਦੀ ਆ ਨਾਲੇ ਲੋਕੀ ਹੁਣ।
ਤੁਸੀਂ ਜਾਂਦੇ ਹੁੰਦੇ ਸੀ ਮੰਗਣ?
ਜਾਈਦਾ ਸੀ, ਇੱਕ ਇੱਕ ਦੋ ਵਾਰੀ ਗਏ ਵੈਸੇ।
ਗਾਣਾ ਕਿਹੜਾ ਬੋਲਦੇ ਹੁੰਦੇ ਨੇ?
ਉਹ ਚੇਤਾ ਚੁੱਤਾ ਭੁੱਲ ਗਿਆ ਹੁਣ ਕਿ ਬਸ।
ਸੁਣਾ ਦਿਓ।
ਅਜੇ ਪਿੰਡਾਂ ਪੁੰਡਾਂ ਦੇ ਵਿੱਚ ਹੈਗਾ ਵਾ, ਪਿੰਡਾਂ ਦੇ ਵਿੱਚ ਅਜੇ ਵੀ ਜਿਵੇਂ ਹੈ ਨਾ ਲੋਕੀ ਲੋਹੜੀ ਲਾੜੀ ਮੰਗਣ ਆਉਂਦੇ, ਸ਼ਹਿਰਾਂ ਦੇ ਵਿੱਚ ਨਹੀਂ ਹੁਣ ਕੋਈ ਆਉਂਦਾ ਵੈਸੇ। ਘੰਟਾ ਇੱਕ ਹੋ ਗਿਆ, ਇੱਕ ਘੰਟਾ ਹੋ ਗਿਆ, ਅਜੇ ਤੱਕ ਖੋਆ ਵੱਜਾ ਨਹੀਂ।
ਹਜੇ ਰੋਟੀ ਖਾਣੀ।
ਹੈਂ?
ਹਜੇ ਰੋਟੀ ਖਾਣੀ, ਟਾਈਮ ਕਿੰਨਾ ਲੱਗਣਾ।
ਚਲੋ ਕੋਈ ਨਹੀਂ, ਦੇਖਦੇ ਕਿੰਨਾ ਕੁ ਟਾਈਮ ਹੋਰ ਲੱਗਦਾ। ਗੱਲ ਹੋਣ ਡਈ ਹਰਗੁਣ ਦੀ ਤੇ ਨਾਲੇ ਗੱਲ ਹੋਣ ਡਈ ਦੀਪ ਦੀ, ਕਿਉਂਕਿ ਦੀਪ ਨੇ ਉਹ ਰੱਖਿਆ ਨਾ ਕਿ ਉਹਨੂੰ ਕਹਿੰਦੇ ਚੈਂਬਰ ਜਿਹੜਾ, ਚੈਂਬਰ ਵੀ ਲੈ ਕੇ ਆਉਣਾ ਛੋਟਾ ਜਿਹਾ ਇੱਕ, ਉਹ ਵੀ ਰੱਖਾਂਗੇ ਘਰੇ, ਕਿਉਂਕਿ ਉਹਦੀ ਲੋੜ ਪੈਂਦੀ ਰਹਿੰਦੀ ਹੈ ਕਿਤੇ ਕੋਈ ਰੈਸਪੀ ਘਰੇ ਬੰਦਾ ਤਿਆਰ ਕਰ ਲੈਂਦਾ ਕਦੇ।
ਤੇ
ਚਲੋ ਆਹ ਤੇ ਤਿਆਰ ਕਰ ਲਈਏ ਪਹਿਲਾਂ। ਕੀ ਹੈਗਾ? ਬਦਾਮ ਤੇ ਇਲਾਚੀਆਂ। ਜ਼ਿਆਦਾ ਗਰਮ ਕੀਤਾ ਬੂਰਾ ਖੰਡ। ਇੱਧਰ ਖੋਇਆ ਹੋ ਗਿਆ ਆਪਣਾ ਰੈਡੀ। ਟਾਈਮ ਵੀ ਬੜਾ ਲੱਗ ਗਿਆ ਤੇ ਖੋਏ ਨੂੰ।
ਉਹਦੇ ਪਾਣੀ।
ਫੜ ਕੇ ਖੰਡ ਪਾ ਦਈਏ ਨਾ। ਲਓ।
ਮਫਲਰ ਕੜਾਹੀ 'ਚ ਪੈ ਗਿਆ ਮਫਲਰ।
ਇੰਨੀ ਕੁ ਪਾਉਣੀ, ਜ਼ਿਆਦਾ ਨੀ।
ਉਹ ਹੋਰ ਪਾ ਲਾ, ਉਹ ਕਿੰਨੇ ਉਹ ਕਿੰਨਾ ਵਾ, ਇੰਨਾ ਕੁ ਥੋੜ੍ਹੀ ਪੈਣਾ।
ਉਹ ਮਿੱਠਾ ਜ਼ਿਆਦਾ ਹੋ ਜਾਣਾ ਵਾ।
ਕੋਲੀ ਭਰ ਕੇ ਤੇ ਪਾ ਇੱਕ।
ਲੈ ਲਓ, ਪਾ ਦੋ, ਪਾ ਦੋ।
ਆ ਥੋੜ੍ਹੀ ਜਿਹੀ ਖੰਡ ਹੋਰ ਪਾ ਲਾ ਦੇਣੀ।
ਨਹੀਂ ਨਹੀਂ।
ਡਰਾਈ ਫਰੂਟ ਵੀ ਪਾਤਾ ਵਿੱਚ, ਕਰੋ ਇਹਨੂੰ ਮਿਕਸ।
ਵਾਹ ਵਾਹ, ਕਿਆ ਬਾਤ ਹੈ! ਲਿਆਓ ਕੌਲੀਆਂ।
2 ਘੰਟੇ ਲੱਗ ਗਏ ਹੈ।
ਤੁਸੀਂ ਸਾਰੇ ਜਾਣੇ ਕੌਲੀਆਂ ਲੈ ਆਓ।
ਹੈਂ?
ਜਿੰਨੇ ਵੀ ਸਾਰੇ ਜਾਣੇ ਕੌਲੀਆਂ ਲੈ ਆਓ, ਗਜਰੇਲਾ ਬਣ ਗਿਆ।
ਚਲੋ, ਵੈਰੀ ਗੁੱਡ।
ਕਿੰਨਾ ਵਧੀਆ ਬਣਿਆ।
ਗਾਜਰਾਂ ਹੁਣ ਪਾ ਦਿਓ ਵਿੱਚ। ਲਿਆਓ, ਮੈਂ ਹਿਲਾਈ ਜਾਂਦਾ।
ਹਿਲਾਈ ਜਾਓ ਨਾ ਨਾਲੋਂ ਨਾਲ। ਇਹ ਬੜਾ ਸਵਾਦ ਬਣਨਾ ਈ।
ਲੈ ਵੀ ਜੋਤ, ਜਾਓ ਕੌਲੀਆਂ ਕੁਲੀਆਂ ਲਿਆਓ ਫੜ ਕੇ ਹੁਣ।
ਹਿਲਾਈ ਜਾਓ ਨਾ। ਔਰ ਲੱਕੜ ਉਹ ਜੋ ਤੇ ਲਿਆ ਲੱਕੜਾਂ ਲਾਈਆਂ।
ਹੋਰ ਇੰਨਾ ਲਾਓ, ਸਿੱਧੀ ਗੱਲ ਜਿਹੜੀ ਵਿੱਚ ਪਾ ਦੋ ਸਾਰੇ।
ਹਾਏ ਹਵਾ ਨਾ ਪਾਈ ਵਿੱਚ ਜੋ।
ਪਾ ਦੋ ਵਿੱਚ। ਲੈ ਉਹ।
ਬਲ ਗਈ ਅੱਗ।
ਉਹ ਵੈਰੀ ਗੁੱਡ, ਖੋਆ ਬਣਿਆ ਹੁਣ।
ਹੁਣ ਬੜਾ ਵਧੀਆ ਬਣਨਾ।
ਗਜਰੇਲਾ।
ਉਹ ਵਿੱਚ ਪਾਤਾ ਗਿਰੀਆਂ ਜੀ।
ਪਾ ਦਾ ਸਭ ਕੁਛ।
ਹੁਣ ਨਾ ਜ਼ਿਆਦਾ ਅੱਗ ਲਾਇਓ ਕਿਉਂਕਿ ਦੁੱਧ ਜਿਹੜਾ ਸੁੱਕ ਗਿਆ ਵਿੱਚ।
ਅੱਛਾ।
ਥੋੜਾ ਜਿਹਾ ਘਿਓ ਪਾਉਣਾ।
ਘਿਓ ਪਾਇਆ ਨਹੀਂ ਅਜੇ?
ਪਾਉਣਾ ਵਾ।
ਥੋੜ੍ਹਾ ਜਿਹਾ ਘਿਓ, ਦੇਸੀ ਘਿਓ ਬਸ ਬਹੁਤ।
ਕੁੱਤੇ ਕਹਿੰਦੇ ਮੈਂ ਵੀ ਗਰੇਜੇ ਦਾ ਖਾਣਾ।
ਲਾ ਲਾ।
ਅੱਜ ਗਜਰੇਲਾ ਬਣਿਆ ਘੈਂਟ, ਖੋਏ ਵਾਲਾ
ਕਿਉਂਕਿ ਵਿੱਚ ਖੋਏ ਖੋਏ ਵਾਲਾ ਉਹ ਵੇਖਿਆ ਨੀ ਮੈਂ ਫਿਲਮਾਂ 'ਚ ਬਣਿਆ ਹੁੰਦਾ।
ਨਹੀਂ ਬਈ, ਅਸੀਂ ਤਿੰਨ ਬੰਦਿਆਂ ਨੇ ਬਣਾਇਆ ਅੱਜ ਗਜਰੇਲਾ। ਮੈਂ, ਕਿਰਨ ਨੇ, ਇੱਕ ਬੰਦਾ ਇੱਕ ਜੋਤ ਸਾਡੇ ਲਾਗੇ ਬੰਦਾ ਬੈਠਾ।
ਜੋਤ ਨੇ।
ਤਿੰਨਾਂ ਜਣਿਆਂ ਬਣਾਇਆ ਗਜਰੇਲਾ ਇਹ।
ਗਜਰੇਲਾ ਤਿੰਨ ਬੰਦਿਆਂ ਨੇ ਬਣਾਇਆ ਤਾਂ ਤਿੰਨੇ ਖਾਣਗੇ।
ਮਿੱਠਾ ਚੈੱਕ ਕਰ ਲੈਣਾ ਸੀ ਮਾੜਾ ਜਿਹਾ।
ਉਹ ਹਾਂ, ਉਹ 'ਚ ਪਾ ਲਓ ਪਲੇਟ, ਪਲੇਟ ਕਰੋ, ਉਹ 'ਚ ਪਾ ਲਓ ਝਾੜ ਕੇ।
ਟੇਸਟ ਕਰਕੇ ਦੇਖੀਏ।
ਮਿੱਠਾ ਜ਼ਿਆਦਾ ਤੇ ਨਹੀਂ ਕਿਤੇ ਪਵਾਤਾ?
ਕਿੱਦਾਂ ਸਵਾਦ? ਵਧੀਆ ਐਂਡ ਐ ਵੀ।
ਹਮ।
ਚਲੋ ਹੁਣ ਜ਼ਿਆਦਾ ਨਾ ਹੁਣ ਸਾੜੋ ਇਹਨੂੰ, ਲਾ ਦਿਓ ਹੁਣ ਉੱਤੋਂ।
ਨਹੀਂ, ਮੈਂ ਹੱਥ ਵਿੱਚ ਸੁਕਾ ਲਈ।
ਐ ਵੀ ਬੰਦੇ ਹੱਸਣ ਡੈ ਪਏ ਹੈ। ਮੈਂ ਫੱਟੀ ਤੋਂ ਡਿੱਗ ਪਿਆ, ਬੰਦੇ ਦਾ ਹਾਸਾ ਨਿਕਲ ਗਿਆ ਹੈ।
ਹਾਸਾ ਬੜਾ ਪਿਆ, ਭਾਵੇਂ ਪਲੇਟ ਮੁੱਧੀ ਹੋ ਜਾਂਦੀ।
ਚਲੋ ਕੋਈ ਨਹੀਂ, ਬੰਦੇ ਨਾਲ ਹੁੰਦੀਆਂ, ਡਿੱਗਦੇ ਰਹਿੰਦੇ, ਕੋਈ ਗੱਲ ਨਹੀਂ।
ਮੈਂ ਪਤਾ ਨੀ ਕੀ ਹੋਇਆ ਵਾ, ਫੱਟੀਆਂ ਡਿੱਗ ਪਈ।
ਇੱਕ ਫੱਟੀ ਦੋ ਫੱਟੀਆਂ ਰੱਖ ਕੇ ਬੈਠਿਆ ਨਾ ਤੇ ਡਿੱਗ ਪਈਆਂ, ਸਾਰਿਆਂ ਦੇ ਖਿੱਲਾਂ ਹੋ ਗਈਆਂ ਹੈ।
ਵਧੀਆ ਲੱਗਾ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।